ਦੋਸਤੋ, ਅਬੋਹਰ ਵਿੱਚ ਤੁਸੀਂ ਮੋਮੋਜ਼ ਖਾਦੇ ਹੋਣੇ ਤਾਂ ਦੋ ਤਰ੍ਹਾਂ ਦੇ ਹੋਣਗੇ, ਇੱਕ ਸਟੀਮਡ ਤੇ ਦੂਜਾ ਫਰਾਈਡ। ਪਰ ਅੱਜ ਲੈ ਕੇ ਚੱਲਦੇ ਹਾਂ ਤੁਹਾਨੂੰ Dumpling Hood, ਜਿੱਥੇ ਮੋਮੋਜ਼ ਮਿਲ ਰਹੇ ਨੇ ਕਈ ਫਲੇਵਰ ਅਤੇ ਆਟੇ ਨਾਲ ਤਿਆਰ। ਇੱਥੇ ਕਿੱਟੀ ਪਾਰਟੀ, ਬਰਥਡੇ ਪਾਰਟੀ ਲਈ ਵੀ ਹਾਲ ਹੈ ਬਿਲਕੁਲ ਮੁਫਤ। ਆਓ ਦੱਸੀਏ ਤੁਹਾਨੂੰ Dumpling Hood ਹੈ ਕਿੱਥੇ ਤੇ ਕਿਹੜੇ ਕਿਹੜੇ ਮੋਮੋਜ਼ ਮਿਲਦੇ ਨੇ ਇੱਥੇ।
ਵੀ ਫਸਟ ਟਾਈਮ ਅਬੋਹਰ ਦੇ ਵਿੱਚ ਮੋਮੋਜ਼ ਖਾਧੇ ਜਿਹੜੇ ਕਿ ਆਟੇ ਨਾਲ ਬਣੇ।
ਠੀਕ ਹੈ, ਵਾਹ।
ਇਹ ਵੀਟ ਮੋਮੋਸ ਨੇ ਜਿਹੜੇ ਵੀਟ ਨਾਲ ਬਣੇ ਨੇ।
ਠੀਕ ਹੈ।
ਤੇ ਇਹਨਾਂ ਵਿੱਚ ਕੋਈ ਮਿਲਾਵਟ ਵਗੈਰਾ ਨਹੀਂ ਹੈਗੀ।
ਠੀਕ ਹੈ।
ਪੂਰੇ ਹਾਂ, ਸਿਹਤ ਵਾਸਤੇ ਵਧੀਆ ਹੈਗੇ ਨੇ।
ਸਿਹਤ ਵਾਸਤੇ ਵਧੀਆ ਹੈਗੇ ਆ। ਆਪਾਂ ਅੱਜ ਜੋ ਵੀਡੀਓ ਬਣਾ ਰਹੇ ਹਾਂ, ਉਹ ਬਣਾ ਰਹੇ ਹਾਂ Dumpling Hood ਤੋਂ, ਜਿਹੜਾ ਕਿ ਹੈ ਸੁੰਦਰ ਨਗਰੀ, ਗਲੀ ਨੰਬਰ 8-9, Hanumangarh Road ਦੇ ਵਿੱਚ। ਇੱਥੋਂ ਦੀ ਸਪੈਸ਼ਲਟੀ ਹੈਗੀ ਹੈ ਕਿ ਇੱਥੇ ਜਿਹੜੇ ਵੀਟ ਮੋਮੋਜ਼ ਮਿਲਦੇ ਆ, ਪੂਰੇ ਸ਼ਹਿਰ 'ਚ ਤੁਹਾਨੂੰ ਵੀਟ ਮੋਮੋਜ਼ ਕਿਤੇ ਨਹੀਂ ਮਿਲਣੇ। ਇਹ ਫਰੈਂਚਾਈਜੀ ਹੈ Dumpling Hood ਜਿਹੜੀ ਹੈ, ਤੇ ਬਹੁਤ ਜ਼ਿਆਦਾ ਇੱਥੇ ਹਾਈਜੀਨ ਦਾ ਖਿਆਲ ਰੱਖਿਆ ਜਾਂਦਾ ਹੈ ਤੇ ਟੇਸਟੀ ਮੋਮੋਜ਼ ਇਸ ਤਰ੍ਹਾਂ ਦੇ ਹੋਰ ਸ਼ਹਿਰ ਦੇ ਵਿੱਚ ਤੁਹਾਨੂੰ ਕਿਤੇ ਨਹੀਂ ਮਿਲਣੇ। ਆਪਣੇ ਨਾਲ ਨੇ ਮੈਨੇਜਰ ਗਗਨ ਜੀ ਤੇ ਨਾਲ ਪੁਸ਼ਕਰ ਜੀ, ਜਿਹੜੇ ਮੇਨ ਸ਼ੈਫ ਹੈਗੇ ਆ। ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ, ਜਾਣਾਂਗੇ ਕਿ ਕਿਹੜੀ ਕਿਹੜੀ ਵੈਰਾਈਟੀਆਂ ਜਿਹੜੇ ਮੋਮੋਜ਼ ਇੱਥੇ ਮਿਲ ਰਹੇ ਨੇ ਤੇ ਇਹ ਫਰੈਂਚਾਈਜੀ ਕਿੱਥੋਂ ਦੀ ਹੈ ਤੇ ਕਿਹੜੇ ਲੋਕ ਕਿਵੇਂ ਆਰਡਰ ਕਰ ਸਕਦੇ ਆ, ਇੱਥੇ ਆ ਕੇ ਕਿਵੇਂ ਖਾ ਸਕਦੇ ਆ। ਸਾਰੀਆਂ ਗੱਲਾਂ ਬਾਤਾਂ ਆਪਾਂ ਕਰਾਂਗੇ ਗਗਨ ਜੀ ਨਾਲ। ਸਤਿ ਸ਼੍ਰੀ ਅਕਾਲ ਜੀ, welcome ਜੀ।
ਸਤਿ ਸ਼੍ਰੀ ਅਕਾਲ।
ਗਗਨ, ਹੋਰ ਕਿਵੇਂ ਹੋ?
ਬਸ ਵਧੀਆ ਸਰ।
ਪਹਿਲਾਂ ਵੀ ਮੇਰੇ ਨਾਲ ਇੱਕ ਵੀਡੀਓ ਬਣਾ ਚੁੱਕੇ ਹੋ ਤੁਸੀਂ, ਹਨਾ?
ਹਾਂਜੀ।
ਉਹ ਬਹੁਤ ਫੇਮਸ ਹੋਈ ਸੀ।
ਹਾਂਜੀ।
ਤੇ ਦੋਸਤੋ, ਗਗਨ ਨਾਲ ਪਹਿਲਾਂ ਹੀ ਵੀਡੀਓ ਬਣੀ ਸੀ, ਮੈਨੂੰ ਯਾਦ ਆ ਗਿਆ। ਬਹੁਤ ਜ਼ਿਆਦਾ ਪਿਆਰ ਦਿੱਤਾ ਤੁਸੀਂ, ਇਸ ਵੀਡੀਓ ਨੂੰ ਵੀ ਸ਼ੇਅਰ ਕਰਿਆ ਜੇ। ਗਗਨ ਦਾ ਦੂਸਰਾ ਇੱਥੇ ਸਟੈਪ ਹੈਗਾ ਤੇ Dumpling Hood ਦੇ ਵਿੱਚ ਇਸ ਵਕਤ ਇਹ ਮੈਨੇਜਰ ਦੇ ਰੂਪ 'ਚ ਆਪਣੀ ਸੇਵਾਵਾਂ ਦੇ ਰਿਹਾ। ਗਗਨ, ਮੈਨੂੰ ਇਹ ਦੱਸੋ, Dumpling Hood ਵੈਸੇ ਕਿੱਥੋਂ ਦੀ ਫਰੈਂਚਾਈਜੀ ਹੈਗੀ ਹੈ?
ਇਹ ਸਰ ਚੰਡੀਗੜ੍ਹ ਦੀ ਨੇ, 9 ਸੈਕਟਰ ਦੀ ਫਰੈਂਚਾਈਜ਼ੀ।
ਠੀਕ ਹੈ, ਤੇ ਇੱਥੇ ਕਿੰਨੇ ਟਾਈਮ ਤੋਂ ਚੱਲ ਰਹੀ ਹੈ?
ਇੱਥੇ ਸਰ ਆਪਾਂ ਨੂੰ 7 ਮੰਥ ਹੋ ਗਏ।
ਠੀਕ ਹੈ।
ਹਾਂਜੀ।
ਮੈਨੂੰ ਦੱਸੋਗੇ, ਸਾਡੇ ਦਰਸ਼ਕਾਂ ਨੂੰ ਦੱਸੋਗੇ ਕਿ ਕਿਹੜੇ ਕਿਹੜੇ ਮੋਮੋਜ਼ ਦੀ ਵੈਰਾਈਟੀ ਕਿਹੜੀ ਕਿਹੜੀ ਹੈਗੀ ਆਪਣੀ?
ਇੱਥੇ ਸਰ ਆਪਣੇ ਨੂੰ 6 ਪ੍ਰਕਾਰ ਦੇ ਮੋਮੋਜ਼ ਹੈ।
ਠੀਕ ਹੈ।
ਇਹ 'ਚ ਪਟਾਕਾ, ਵੈਜੀ, ਪਨੀਰ, ਸੈਂਪਲਰ, ਵੈਜੀ, ਇਹ ਸਾਰੇ ਹੈਗੇ ਆ, ਜੋ ਕਿ ਇਹਨਾਂ ਨੂੰ ਆਪਾਂ ਅਲੱਗ-ਅਲੱਗ ਫਲੇਵਰ 'ਚ ਐਡ ਕੀਤਾ ਹੋਇਆ।
ਠੀਕ।
ਜਿਵੇਂ ਸਟੀਮ ਹੋ ਗਏ, ਪੈਨ ਫਰਾਈਡ ਹੋ ਗਏ, ਕੁਰਕੁਰੇ, ਤੰਦੂਰੀ, ਚਿਲੀ, ਮੱਖਣੀ, ਇੱਦਾਂ 'ਚ ਐਡ ਕੀਤੇ ਆ।
ਠੀਕ ਹੈ।
ਮਤਲਬ ਲੋਕਾਂ ਨੂੰ ਟੇਸਟ ਕਰਨ ਡਿਫਰੈਂਟ ਟੇਸਟ ਆਵੇ, ਵਧੀਆ ਲੱਗੇ ਖਾਣ 'ਚ ਵੀ।
ਠੀਕ ਹੈ। ਉਹ ਬਾਕੀ ਸ਼ਹਿਰ 'ਚ ਤਾਂ ਮੈਨੂੰ ਨਹੀਂ ਲੱਗਦਾ ਵੀ ਕਿਤੇ ਹੋਰ ਮਿਲਦੇ, ਸਿਰਫ ਇੱਕ ਉਹ ਫਰਾਈ ਮੋਮੋਜ਼ ਹੀ ਮਿਲਦੇ ਆ, ਹਨਾ?
ਨਹੀਂ ਸਰ, ਇਹ ਆਪਣੇ ਫਸਟ ਟਾਈਮ ਇੱਥੇ ਹੈ। ਨਹੀਂ ਸਰ, ਫਸਟ ਟਾਈਮ ਇਹਨੇ ਇੱਥੇ ਹੈ।
ਠੀਕ ਹੈ, ਤੇ ਮੋਮੋਜ਼ ਦੀ ਸਾਈਜ਼ ਵੀ ਮੈਂ ਵੇਖਿਆ ਨਾ, ਉਹ ਜਿਸ ਤਰ੍ਹਾਂ ਗੁਜੀਆ ਟਾਈਪ 'ਚ ਬਣੇ ਹੁੰਦੇ ਆ ਨਾ।
ਹਾਂਜੀ, ਅਲੱਗ-ਅਲੱਗ ਸਾਈਜ਼ ਹੈ ਉਹਨਾਂ ਦੇ ਫਲੇਵਰ।
ਠੀਕ ਹੈ, ਸਾਈਜ਼ ਵੀ ਅਲੱਗ-ਅਲੱਗ ਹੈ।
ਹਾਂਜੀ, ਸ਼ੇਪਸ।
ਠੀਕ ਹੈ। ਤੇ ਹੋਰ ਆਪਣੀ ਕੀ ਸਪੈਸ਼ਲਟੀ ਕੀ ਹੈਗੀ ਹੈ ਇੱਥੋਂ ਦੀ?
ਸ਼ੈਫ ਆਪਣੇ ਸਪੈਸ਼ਲਟੀ ਸਰ ਆਪਣੇ ਹੋਲ ਵੀਟ ਮੋਮੋਜ਼ ਹੈ।
ਠੀਕ ਹੈ।
ਹੈਲਥ ਲਈ ਬਹੁਤ ਆਪਣੇ ਲਈ ਵਧੀਆ ਹੈਗੇ ਨੇ।
ਠੀਕ ਹੈ।
ਤੇ ਮੇਨ ਥੋੜ੍ਹੀਆਂ ਐਡ ਚੀਜ਼ਾਂ ਜਿਵੇਂ ਮੋਮੋ ਬਰਗਰ ਹੋ ਗਿਆ, ਅਵੋਕਾਡੋ ਬਰਗਰ ਹੋ ਗਿਆ, ਇਹ ਚੀਜ਼ ਆਪਣੇ ਬਹੁਤ ਡਿਫਰੈਂਟ ਹੈ।
ਠੀਕ ਹੈ।
ਜੋ ਕਿ ਆਪਣੇ ਲੋਕਲ ਕਿਸੇ ਇੱਥੇ ਹੈ ਨਹੀਂ, ਨਾ ਕੈਫੇ 'ਚ ਨਾ ਕੋਈ ਲੋਕਲ ਰੇਹੜੀਆਂ 'ਤੇ।
ਠੀਕ ਹੈ। ਠੀਕ ਹੈ, ਮੈਨੂੰ ਇੱਥੇ ਸੌਸ ਬਾਰੇ ਪਤਾ ਲੱਗਿਆ ਸੀਗਾ ਕਿ ਸੌਸ ਵੀ ਬਹੁਤ ਜ਼ਿਆਦਾ ਹਾਈਜੀਨ ਨਾਲ ਤਿਆਰ ਕੀਤੀ ਜਾਂਦੀ ਹੈ।
ਹਾਂਜੀ, ਸੌਸ ਆਪਣੇ ਹਾਈਜਨ ਬਹੁਤ ਵਧੀਆ, ਕਿਉਂਕਿ ਆਮ ਜਿੱਦਾਂ ਰੈਗੂਲਰ ਸੌਸ ਹੁੰਦੀ ਉਹਦੇ ਵਿੱਚ ਮਾਇਓ ਵਗੈਰਾ ਇੱਦਾਂ ਬਹੁਤ ਕੈਮੀਕਲ ਐਡ ਕੀਤੇ ਨੇ, ਬਟ ਇਹ ਹੈਂਡ ਓਵਰ ਜਿੱਦਾਂ ਘਰ ਦੀ ਹੁੰਦੀ ਹੈ ਉੱਦਾਂ ਵਧੀਆ।
ਠੀਕ ਹੈ। ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸ਼ਿਵਾ ਹੈ।
ਅੱਜ Dumpling Hood ਪਹੁੰਚੇ ਹੋ, ਕਿਵੇਂ ਲੱਗਿਆ ਮੋਮੋਜ਼ ਖਾ ਕੇ ਜੀ?
ਬਹੁਤ ਵਧੀਆ ਜੀ, ਮੈਂ ਤਾਂ ਪਹਿਲਾਂ ਵੀ ਇੱਥੇ ਆਉਂਦਾ ਤੇ ਲਗਭਗ ਇਹਨਾਂ ਦੀ ਹਰ ਇੱਕ ਆਈਟਮ ਮੈਂ ਮਤਲਬ ਟਰਾਈ ਕੀਤੀ ਹੈ ਤੇ ਬਹੁਤ ਵਧੀਆ ਹੈ।
ਠੀਕ ਹੈ,
ਸਪੈਸ਼ਲੀ ਮੋਮੋਜ਼ ਲਈ ਜਾਣੇ ਜਾਂਦੇ ਆ।
ਠੀਕ ਹੈ,
ਤੇ ਮੇਨ ਖਾਸ ਗੱਲ ਹੈ ਕਿ ਇਹਨਾਂ ਦੇ ਸਾਰੇ ਮੋਮੋਜ਼ ਜਿਹੜੇ ਵੀਟ ਨਾਲ ਬਣੇ ਹੋਏ।
ਠੀਕ ਹੈ,
ਬਾਜ਼ਾਰ ਦੇ ਵਿੱਚ ਆਪਾਂ ਮੋਮੋਜ਼ ਖਾਂਦੇ ਹਾਂ, ਉਹ ਸਾਰੇ ਮੈਦੇ ਦੇ ਨਾ।
ਠੀਕ ਹੈ,
ਤੇ ਜੇ ਆਪਾਂ ਹੈਲਥ ਕੌਨਸ਼ੀਅਸ ਆ ਤੇ ਆਪਾਂ ਨੂੰ ਮਤਲਬ ਇਹ ਵਾਲੇ ਮੋਮੋਜ਼ ਟਰਾਈ ਕਰਨੇ ਚਾਹੀਦੇ।
ਠੀਕ ਹੈ। ਅੱਜ ਕਿਹੜੇ ਆਰਡਰ ਕੀਤੇ ਸੀਗੇ?
ਇਹ ਹੈਗੇ ਵੈਜ ਸੈਂਪਲਰ।
ਠੀਕ ਹੈ, ਕਿਵੇਂ ਲੱਗਿਆ?
ਹਾਂਜੀ, ਬਹੁਤ ਵਧੀਆ ਐਜ਼ ਯੂਜੂਅਲ।
ਠੀਕ ਹੈ,
ਪਹਿਲਾਂ ਵੀ ਆਪਾਂ ਆਉਂਦੇ ਹਾਂ ਇੱਥੇ ਤੇ ਖਾ ਕੇ ਐਵੇਂ ਨਹੀਂ ਫੀਲ ਹੁੰਦਾ ਕਿ ਆਪਾਂ ਕੁਝ ਅਨਹੈਲਦੀ ਖਾਧਾ ਜਿਵੇਂ ਮਤਲਬ, ਤਾਂ ਬਹੁਤ ਵਧੀਆ।
ਠੀਕ ਹੈ,
ਮੈਂ ਤੇ ਰੈਗੂਲਰ ਕਸਟਮਰ ਹਾਂ।
ਠੀਕ ਹੈ। ਇਹਨਾਂ ਦੀ ਸੌਸ ਦੀ ਬੜੀ ਮਤਲਬ ਮੈਂ ਤਾਰੀਫ ਸੁਣੀ ਹੈ ਕਿ ਇਹਨਾਂ ਦੀ ਸੌਸ ਬਹੁਤ ਵਧੀਆ ਹੈਗੀ ਹੈ, ਟੇਸਟੀ ਹੈਗੀ ਹੈ।
ਸੋਸਿਸ ਮੇਨਲੀ ਟੇਸਟ ਤਾਂ ਹੈਗਾ ਹੀ ਹੈ, ਹੈਲਦੀ ਵੀ ਹੈਗੀ ਹੈ, ਮਤਲਬ ਖਰਾਬ ਨਹੀਂ ਕਰਦੀਆਂ। ਜਿੱਦਾਂ ਆਪਾਂ ਕਹੀਏ ਵੀ ਪਾਮ ਆਇਲ ਵਾਲੀ ਸੋਸ ਨਹੀਂ ਹੈ ਤੇ ਬਿਲਕੁਲ ਮਤਲਬ ਹੋਮਮੇਡ ਲੱਗੇਗੀ ਤੁਹਾਨੂੰ ਹਰ ਇੱਕ ਚੀਜ਼ ਨਾਲ।
ਠੀਕ ਹੈ, ਠੀਕ ਹੈ। ਜੇ ਮਾਰਕਸ ਦੀ ਗੱਲ ਕਰੀਏ ਤਾਂ ਕਿੰਨੇ ਮਾਰਕਸ ਦੇਣਾ ਚਾਹੋਗੇ?
10 out of 10।
Thank you
sir, मेरा नाम शिवम है और मैं फर्स्ट टाइम आया हूँ यहाँ पे।
ਜੀ। ਸ਼ਿਵਮ ਜੀ,
मेरे बड़े ब्रदर हैं शिवम, इनका नाम भी शिवम है, ये मुझे लेके आए हैं।
ठीक है,
और यहाँ पे आटा मोमोज है, मैंने फर्स्ट टाइम ट्राई किए, बहुत अच्छे लगे मुझे।
ठीक है,
यहाँ के शेक्स भी इन्होंने ट्राई किए हैं, इन्होंने बता रहे हैं कि बहुत अच्छे हैं, वो भी हम भी ट्राई करेंगे।
ठीक है,
तो बाकी अच्छा एम्बियंस भी अच्छा है यहाँ पे, अच्छा लग रहा है।
ठीक है,
अबोहर में भी ऐसे खुल रहे हैं नए नए कैफ़े, अच्छा लग रहा है।
ठीक। जैसे शिवम शिवम को लेकर आया है, तो आप दूसरे कस्टमर्स को क्या कहना चाहेंगे कि यहाँ की क्वालिटी और वैरायटी के बारे में?
हाँ जी, क्वालिटी भी अच्छी है और मुझे लगता है बाकियों को भी आना चाहिए, मस्ट विजिट है क्योंकि हाइजीन भी मेंटेन की हुई है इन्होंने, अच्छा लग रहा है, मस्ट विजिट है।
जी, ठीक है, ठीक है। और मार्क्स की बात करें तो sir?
Marks 10 out of 10।
Thank you ਜੀ। ਕਰੋ ਜੀ। ਸਰ, ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਨੂਰ ਹੈ।
ਠੀਕ ਹੈ ਜੀ, ਠੀਕ ਹੈ ਜੀ,
ਮੈਂ ਫਸਟ ਟਾਈਮ ਆਇਆ ਇੱਥੇ ਆਪਦੇ ਬ੍ਰਦਰ ਨਾਲ ਤੇ ਨਾਲ ਮੇਰੇ ਆ ਵੀ ਮੇਰਾ ਬ੍ਰਦਰ ਹੈ।
ਠੀਕ ਹੈ,
ਤੇ ਮੈਂ ਇੱਥੋਂ ਦੇ ਮੋਮੋਸ ਟਰਾਈ ਕੀਤੇ ਨੇ, ਉਹ ਮੈਨੂੰ ਬਹੁਤ ਵਧੀਆ ਲੱਗੇ ਨੇ।
ਠੀਕ ਹੈ,
ਟੇਸਟ ਵਾਈਜ਼ ਵੀ ਬਹੁਤ ਵਧੀਆ ਨੇ, ਐਜ਼ ਵੈਲ ਐਜ਼ ਹੈਲਦੀ ਵੀ ਨੇ।
ਠੀਕ ਹੈ,
ਤੇ ਇਹਨਾਂ ਦਾ ਜਿਹੜਾ ਇਨਵਾਇਰਮੈਂਟ ਹੈ, ਉਹ ਵੀ ਮੈਨੂੰ ਬਹੁਤ ਵਧੀਆ ਲੱਗਿਆ। ਤੇ ਬਾਕੀ ਵੀ ਚੀਜ਼ਾਂ ਇਹਨਾਂ ਦੀ ਟਰਾਈ ਕਰਾਂਗੇ, ਫਿਰ ਉਹਨਾਂ ਦਾ ਵੀ ਦੱਸਾਂਗੇ ਵੀ ਸਾਨੂੰ ਕਿਵੇਂ ਲੱਗਿਆ।
ਠੀਕ ਹੈ, ਠੀਕ ਹੈ। ਬਾਜ਼ਾਰ 'ਚ ਤਾਂ ਬਹੁਤ ਕੁਝ ਖਾਧਾ ਹੋਣਾ ਤੁਸੀਂ,
ਹਾਂ, ਮਾਰਕੀਟ 'ਚ ਅਸੀਂ ਬਹੁਤ ਕੁਝ ਖਾਧਾ ਹੋਇਆ, ਪਰ ਇੱਥੋਂ ਦੇ ਜਿਹੜੇ ਮੋਮੋਜ਼ ਨੇ, ਉਹ ਉਹਨਾਂ ਦੀ ਇੱਕ ਅਲੱਗ ਹੀ ਟੇਸਟ ਹੈਗਾ।
ਮੋਮੋਜ਼ ਵੀ ਖਾਧੇ ਹੋਣੇ ਆ ਬਾਜ਼ਾਰ ਦੇ। ਠੀਕ ਹੈ,
ਤੇ ਇਹ ਸਪੈਸ਼ਲੀ ਇਹਨਾਂ ਦੀ ਗੱਲ ਇਹ ਹੈ ਵੀ ਇਹ ਵੀਟ ਮੋਮੋਜ਼ ਨੇ ਜਿਹੜੇ ਵੀਟ ਨਾਲ ਬਣੇ ਨੇ ਤੇ ਇਹਨਾਂ ਵਿੱਚ ਕੋਈ ਮਿਲਾਵਟ ਵਗੈਰਾ ਨਹੀਂ ਹੈਗੀ, ਪੂਰੇ ਹੈਲਦੀ, ਹਾਂ, ਸਿਹਤ ਵਾਸਤੇ ਵਧੀਆ ਹੈਗੇ ਨੇ।
ਠੀਕ ਹੈ, ਠੀਕ ਹੈ। ਸਿਹਤ ਵਾਸਤੇ ਵਧੀਆ ਹੈਗੇ ਹੈ। ਠੀਕ ਹੈ ਜੀ,
ਤੇ ਬਾਕੀ ਇਹਨਾਂ ਨਾਲ ਮਿਲ ਕੇ ਵੀ ਵਧੀਆ ਲੱਗਿਆ, ਜੋ ਇਹਨਾਂ ਨੇ ਜਿਵੇਂ ਟਰੀਟ ਕੀਤਾ ਹੈ।
ਠੀਕ ਹੈ। ਓਨਰ ਹੈਗੇ ਹੈ। ਠੀਕ ਹੈ ਜੀ, ਠੀਕ ਹੈ,
ਤੇ ਬਾਕੀ ਮੈਂ ਆਪਦੇ ਫਰੈਂਡ ਸਰਕਲ 'ਚ ਵੀ ਰਿਕਮੈਂਡ ਕਰਾਂਗਾ ਵੀ ਤੁਸੀਂ ਉਹ ਵੀ ਇੱਥੇ ਆਉਣ, ਇੱਕ ਵਾਰੀ ਵਿਜ਼ਿਟ ਕਰਨ ਤੇ ਇਹਨਾਂ ਦਾ ਮੋਮੋਸ ਟਰਾਈ ਕਰਨ ਤੇ ਫਿਰ ਦੱਸਣ ਵੀ ਉਹਨਾਂ ਨੂੰ ਕਿਵੇਂ ਲੱਗਿਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਨੇ ਪੁਸ਼ਕਰ ਜੀ, ਜਿਹੜੇ ਕਿ ਮੇਨ ਸ਼ੈਫ ਹੈਗੇ ਇੱਥੋਂ ਦੇ। ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ, ਜਾਣਾਂਗੇ ਕਿ ਕਿੰਨੀਆਂ ਵੈਰਾਈਟੀਆਂ ਦੇ ਜਿਹੜੇ ਮੋਮੋਜ਼ ਇਹ ਤਿਆਰ ਕਰ ਰਹੇ ਤੇ ਉਹਨਾਂ ਵਿੱਚ ਪਾਇਆ ਕੀ ਕੁਝ ਜਾਂਦਾ ਹੈ। सर, बताइएगा हमारे दर्शकों को कि कितने टाइप के जो मोमोज आप तैयार कर रहे हैं?
6 वैरायटी के मोमोज तैयार करते हैं सर हम।
ठीक है, किस किस टाइप के हैं वो, क्या नाम है उनके?
जी। भेजी, पटाखा भेजी, चीजी कोन,
ठीक है, ठीक है,
मशरूम है, स्पिनच कॉर्न भी है।
ठीक है। ठीक है।
हाँ जी।
तो जो जैसे आप बात करें वेजीज के, तो उसके बीच में क्या डाला जाता है?
पनीर भी है। वेजीज के बीच में और पटाखा वेजीज में थोड़ा फ़र्क होती है, मतलब पटाखा वेजी थोड़ा स्पाइसी होती है, वेजी थोड़ा नॉर्मल होती है सर।
ठीक है, इसलिए पटाखा नाम रख दिया। अभी जो मुंह है ना, मुंह के अंदर पटाखे बोलेंगे मिर्च के हैं।
जी सर। जी सर। जी जी।
और पनीर वाले में पनीर ही होएगा।
पनीर वाले में पनीर और प्याज शिमला मिर्च होती है।
ठीक है।
जी सर।
तो कॉर्न के बीच में कौन चीज़?
कॉर्न चीज़ में कॉर्न ज़्यादा होंगे सर और उसमें चीज़ की थोड़ा ज़्यादा होती है सर।
ठीक है। ठीक है जी। इसी तरह वेज सैम्पलर में?
वेज सैम्पलर में सारे मिक्स आएंगे सर।
ठीक है।
जी सर।
तो ये तो वो चीज़ें होगी जैसे स्पिनच कॉर्न हो गया, तो इसके अलावा भी है कुछ जैसे अच्छा कोई टेस्ट और बढ़ाने के लिए क्या करते हो आप?
हाँ जी। टेस्ट बढ़ाने के लिए सर अपने हाथ का कमाल है।
अच्छा, हाथ का कमाल है, क्या बात है, हाथ का जादू है।
जी सर। जी।
नहीं, इसके बीच में आपने वो बताया नहीं था यार कि वो
फ्लेवर्स ये जी।
हाँ, फ्लेवर्स हैं, फिर उसके बीच में आपका स्वाद डालेंगे, ठीक है।
ओके।
तो इनको जो है इनका टेस्ट और बढ़ाने के लिए आप क्या करते हैं फिर इसके बीच में?
आप सर वैरायटी है सर इसमें, तो इसकी वैरायटी देख के सर कर सकते हो।
ठीक है। ये क्या वैरायटी क्या क्या है जी?
ये स्टीम है सर, पैन फ्राइड है, कुरकुरे है, तंदूरी है, चिल्ली गार्लिक है सर, चीज़ी भी है, मखनी भी है।
स्टीम्ड है, ठीक है, ठीक है, ठीक है, ठीक है, ठीक है,
इसकी वैरायटी है सर, आप इसके साथ टेस्ट कर सकते हो, आपको कौन सा पसंद आए।
ठीक है, ठीक है। और टेस्ट कर सकते हैं, टेस्ट के बाद आपके हाथों का जादू उसके बीच में है।
जी सर। जी सर। जी
ਤੇ ਦੋਸਤੋ, ਇਹਨਾਂ ਦੇ ਹੱਥਾਂ ਦਾ ਜਾਦੂ ਇੰਨਾ ਵਧੀਆ ਵੀ ਜਿਹੜਾ ਕੋਈ ਮੋਮੋਜ਼ ਖਾਏਗਾ ਤਾਂ ਬਾਰ-ਬਾਰ ਆਏਗਾ।
जी सर।
ਤੁਸੀਂ ਵੀ ਇੱਕ ਵਾਰ ਵਿਜ਼ਿਟ ਜ਼ਰੂਰ ਕਰਿਓ। ਐਡਰੈਸ ਨੋਟ ਕਰ ਲਓ, Dumpling Hood, street number 8-9, Sundar Nagari, Hanumangarh Road, Abohar. ਦੋਸਤੋ, ਮੈਂ ਪੈਕ ਕਰਵਾ ਲਿਆ ਹੈ ਤੇ ਤੁਸੀਂ ਵੀ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਆ ਜੇ। ਐਡਰੈਸ ਨੋਟ ਕਰ ਲਓ, Dumpling Hood, 8 ਤੇ 9 ਨੰਬਰ, ਸੁੰਦਰ ਨਗਰੀ ਦੇ ਵਿੱਚ, ਮੇਨ ਰੋਡ, Hanumangarh Road, Abohar. ਤੇ ਦੋਸਤੋ, 20% ਆਫ ਮਿਲੇਗਾ, ਉਦੋਂ ਮਿਲੇਗਾ ਜਦੋਂ ਤੁਸੀਂ ਵੀਡੀਓ ਸ਼ੇਅਰ ਕਰਕੇ ਆਓਗੇ। ਲਾਈਕ ਕਮੈਂਟ ਕਰਕੇ, ਵੀਡੀਓ ਸ਼ੇਅਰ ਕਰਕੇ ਇੱਥੇ ਗਗਨ ਨੂੰ ਆ ਕੇ ਵਿਖਾਇਆ ਜੇ, 20% ਦਾ ਆਫਰ ਲੈ ਲਿਆ ਜੇ। ਮੈਂ ਲੈ ਲਿਆ, ਤੁਸੀਂ ਵੀ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਆ ਜੀ। ਤੇ ਦੋਸਤੋ, ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਕਿਉਂਕਿ ਅਬੋਹਰ ਦੇ ਬਿਜ਼ਨਸ ਵਾਸਤੇ ਆਪਾਂ ਅਕਸਰ ਇਸ ਤਰ੍ਹਾਂ ਹੀ ਵੀਡੀਓ ਬਣਾਉਂਦੇ ਰਹਿੰਦੇ ਹਾਂ, ਤਾਂ ਤੁਸੀਂ ਪਿਆਰ ਕਰਦੇ ਰਹਿੰਦੇ ਹੋ ਇਹ ਵੀਡੀਓਜ਼ ਨੂੰ ਤੇ ਲਗਾਤਾਰ ਸ਼ੇਅਰ ਕਰਦੇ ਜਾ ਰਹੇ ਹੋ, ਤਾਂ ਹੀ ਅਬੋਹਰ ਦਾ ਬਿਜ਼ਨਸ ਵੱਧਦਾ ਜਾ ਰਿਹਾ। ਇਸ ਵੀਡੀਓ ਨੂੰ ਵੀ ਇੰਨਾ ਕੁ ਪਿਆਰ ਮਿਲੇਗਾ। ਸਾਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਦੋਸਤੋ, Dumpling Hood ਵਿੱਚ ਮੋਮੋਜ਼ ਵੀ ਕਈ ਤਰ੍ਹਾਂ ਦੇ ਮਿਲਦੇ ਨੇ। ਵੈਸੇ ਸ਼ਹਿਰ ਵਿੱਚ ਫਰਾਈਡ ਮਿਲਦੇ ਨੇ ਤੇ ਨਾਲ ਮਿਲਦੇ ਨੇ ਸਟੀਮਡ, ਪਰ Dumpling Hood 'ਚ ਕਈ ਤਰ੍ਹਾਂ ਦੇ ਮੋਮੋਜ਼ ਤੁਹਾਨੂੰ ਖਾਣ ਨੂੰ ਮਿਲਣਗੇ। ਇੱਥੇ ਤੁਸੀਂ ਬਰਥਡੇ ਪਾਰਟੀ, ਕਿੱਟੀ ਪਾਰਟੀ ਵੀ ਕਰ ਸਕਦੇ ਹੋ ਤੇ ਹਾਲ ਲੈ ਸਕਦੇ ਹੋ ਬਿਲਕੁਲ ਮੁਫਤ।